ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉੱਜੜੇ ਹੀ ਆ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਹੈ।
ਸਾਹਮਣੇ ਆਉਣ ਦਾ ਇੱਕੋ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ, ਸਾਡੀਆਂ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅੱਜ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ।
ਅੱਜ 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 ਕੀ ਕੰਪਲੇਂਟ ਲੈ ਕੇ ਆਏ ਹੋ, ਕੀ ਗੱਲ ਹੋਈ ਹੈ?
ਜੇ ਸਾਨੂੰ ਕੋਈ ਇੱਥੇ ਕੁਝ ਹੁੰਦਾ ਜਾਂ ਸਾਨੂੰ ਕੋਈ ਮਾਰ ਕੇ ਜਾਂਦਾ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਹੋਣਗੇ। ਬਸ ਅਸੀਂ ਤਾਂ ਓਨਾ ਚਿਰ ਇੱਥੋਂ ਹਲਦੇ ਨਹੀਂ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ।
ਵਿੱਕੀ, ਓਏ ਆਈਡੀ ਕਹਾਂ ਕਰਦੇ ਯਾਰ ਜਾ ਕੇ।
ਕੋਈ ਥੋੜਾ ਟਾਈਮ ਨਹੀਂ ਹੋਇਆ, ਛੇ ਮਹੀਨੇ ਹੋ ਗਏ ਸਾਡੀ ਕੰਪਲੇਂਟ ਡੀਜੀਪੀ ਸਾਹਿਬ ਤੋਂ ਮਾਰਕ ਹੋ ਕੇ mansa.
ਓ ਯਾਰ ਮੇਰੇ ਵਾਲੀ ਆਈਡੀ।
ਸਾਨੂੰ ਭਿਖਾਰੀ ਬਣਾਤਾ। ਅਸੀਂ ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਵੀ ਸਾਡੀ ਕਮਾਈ ਸਾਨੂੰ ਭੀਖ ਚ ਦਿਓ। ਵੀ ਸਾਡੇ ਨਾਲ ਕੀ ਬੀਤੀ, ਅਸੀਂ ਕਿਵੇਂ ਅਸੀਂ ਤੋਂ ਬੇ ਬੇਇੱਜ਼ਤ ਹੋ ਕੇ ਫਿਰਦੇ ਹਾਂ। ਐ ਥੋੜ੍ਹੀ ਹੁੰਦਾ। ਇਹਨਾਂ ਦੀ ਵਜ੍ਹਾ ਨਾਲ ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ, ਸਾਰੀ ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, mansa ਪੁਲਿਸ ਭ੍ਰਿਸ਼ਟ ਹੈ।
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਤੇ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਆਪਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। mansa ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਤੁਹਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਤੋਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ ਤੁਸੀਂ ਵੀ।
ਗੱਡੀਆਂ ਭਰ ਕੇ ਲਾਇਸੈਂਸ ਅਸਲੀ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ mansa ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ ਪਿਆ। ਪੰਜ ਦਿਨ ਇੱਥੇ ਫਿਰਦੇ ਰਹੇ ਨੇ mansa ਦੇ ਵਿੱਚ ਗੇੜੇ ਕੱਢਦੇ ਉਹ,
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ।
ਪਤਾ ਨਾ ਹੋਵੇ। ਯਾਰ ਵੀ ਸਾਡੀ ਦਰਖਾਸਤ ਲਵੇ, ਉਹਨਾਂ ਤੇ ਬਣਦੀ ਕਾਰਵਾਈ ਕਰੇ, ਅਸੀਂ ਉੱਠ ਖੜਾਂਗੇ। ਸਾਡਾ ਕਿਹੜਾ ਸ਼ੌਂਕ ਹੈ ਬੈਠਣ, ਅਸੀਂ ਵੀ ਤਾਂ ਐਡਾ ਵੱਡਾ ਜਵਾਕ ਦਾ ਛੱਡ ਕੇ ਆਏ ਹਾਂ ਘਰ। ਹਾਂ ਹਾਂ, ਕੀ ਸਾਨੂੰ ਆਪਦੀ ਕਮਾਈ ਪੁੱਛਣ ਦਾ ਹੱਕ ਨਹੀਂ ਹੈਗਾ ਵੀ ਭਾਈ ਸਾਡੇ ਜਵਾਕ ਦਾ ਕੀ ਹੈਗਾ ਕੀ ਨਹੀਂ ਹੈਗਾ, ਸਾਨੂੰ ਦੱਸੋ। ਢਾਈ ਸਾਲ ਤਾਂ ਅਸੀਂ ਪਹਿਲਾਂ ਚੁੱਪ ਕਰਕੇ ਉਹਨਾਂ ਦੀਆਂ ਸੁਣੀ ਗਏ ਵੀ ਭਾਈ ਸਾਨੂੰ ਕੋਈ ਸਾਨੂੰ ਦੱਸੋ ਸਾਡਾ ਕੀ ਕੁਛ ਹਿਸਾਬ ਕਿਤਾਬ ਕੀ ਹੈਗਾ। ਸਾਡੇ ਢਾਈ ਸਾਲ ਚ ਉਹਨਾਂ ਨੇ ਸੁਣੀ, ਫਿਰ ਅਸੀਂ ਪ੍ਰਸ਼ਾਸਨ ਵੱਲ ਚੱਲ ਪਏ, ਫਿਰ ਸਾਡੇ ਪ੍ਰਸ਼ਾਸਨ ਨੇ ਨਹੀਂ ਸੁਣੀ। ਪਤਾ ਨਹੀਂ ਕੀ ਦਾ ਇਹਨਾਂ ਦੇ, ਪਤਾ ਨਹੀਂ ਤਾਂ ਕੀ ਦਬਾਅ ਹੈ ਇਹਨਾਂ ਤੇ ਕਿਸੇ ਕਿਸਮ ਦਾ, ਪਤਾ ਨਹੀਂ ਭਾਈ। ਇਹ ਉਹੀ ਗੱਲ ਵੀ ਕਹਿੰਦੇ ਹੁੰਦੇ ਆ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਪਤਾ ਨਹੀਂ ਉਹ ਸਿਸਟਮ ਹੋ ਰਿਹਾ। ਹੁਣ ਤਾਂ ਸਾਨੂੰ ਸਾਡੇ ਸਾਡੇ ਦਿਮਾਗ 'ਚ ਉਹੀ ਗੱਲ ਵੀ ਵਿਕ ਗਏ।
ਸਹੀ ਗੱਲ ਨੂੰ ਲੈ ਕੇ ਪੁਲਿਸ ਚੁੱਪ ਕਰ ਜਾਂਦੀ ਹੈ ਯਾਰ। ਮੈਂ ਇਹ ਗੱਲ ਕਹਿਣਾ ਵੀ ਸਾਨੂੰ ਘੱਟੋ ਘੱਟ ਜੇ ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਐਂ ਤਾਂ ਕਹਿ ਦਿਓ ਵੀ ਤੁਸੀਂ ਗਲਤ ਹੋ ਭਾਈ ਇੱਥੇ।
ਸਾਨੂੰ ਸਾਨੂੰ ਲੇਲੜੀਆਂ ਕਢਵਾਤੀਆਂ। ਪਹਿਲਾਂ ਤਾਂ ਬੁੱਕ ਪਿੱਛੇ ਅਸੀਂ ਕਿੰਨਾ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸੇ ਨੂੰ ਲਿਖਣ ਦਾ ਕੀ ਹੱਕ ਹੈ। ਦੋ ਮਹੀਨੇ ਸਾਨੂੰ ਦੋ ਮਹੀਨੇ ਸਾਨੂੰ ਇਹਨਾਂ ਨੇ ਲਟਕਾਈ ਰੱਖਿਆ, ਠੀਕ ਹੈ।
ਕੋਈ ਨਹੀਂ ਬਾਈ ਜੀ, ਜੇ ਅਸੀਂ ਗਲਤ ਆ, ਫੜ ਕੇ ਅੰਦਰ ਹਵਾਲਾ ਚ ਦੇ ਦਿਓ।
ਜਿੱਦੇ ਉਹ ਭਾਈ ਦੀ ਜ਼ਮਾਨਤ ਹੋ ਗਈ, ਹੁਣ ਤੱਕ ਸਾਡੇ ਸਾਡੀ ਦੀ ਗੱਲ ਉਹਦੀ ਜ਼ਮਾਨਤ ਹੋ ਗਈ। ਪਹਿਲਾਂ ਜੱਜ ਸਾਹਿਬ ਨੇ ਰਿਜੈਕਟ ਕੀਤੀ ਇੱਕ ਵਾਰ, ਹੁਣ ਸਾਨੂੰ ਫੇਰ ਬੈਠੇ ਅਸੀਂ ਤਾਂ ਕਿਤੇ ਉੱਥੇ ਬਿਠਾ ਲਓ।
ਤੁਹਾਨੂੰ ਅਸੀਂ ਗਲਤ ਲੱਗਦੇ, ਜਿੱਥੇ ਮਰਜ਼ੀ ਫੜ ਕੇ ਅੰਦਰ ਦੇ ਦਿਓ। ਅਸੀਂ ਤਾਂ ਬੈਠੇ, ਅਸੀਂ ਤਾਂ ਉਹਨਾਂ ਨੂੰ ਨਹੀਂ ਫੜਦੇ, ਸਾਨੂੰ ਫੜ ਲਓ।
ਅਸੀਂ ਤਾਂ ਚਾਰ ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ, ਆਪਾਂ ਮਰਨ ਨੂੰ ਤਿਆਰ ਆ।
ਛੇਵੇਂ ਮਹੀਨੇ ਦਾ ਦੋ ਹਜ਼ਾਰ ਪੱਚੀ ਦਾ ਮੈਂ ਪੌੜੀਆਂ ਚੜ੍ਹੀ ਜਾਂਦਾ ਇੱਥੇ, ਨਾ ਮੇਰੀ ਕੰਪਲੇਂਟ ਵਾਪਸ ਕਰਦੇ ਆ, ਨਾ ਉਹ ਤੋਂ ਕੋਈ ਕਾਰਵਾਈ ਕਰਦੇ ਆ। ਅੱਜ ਪੰਜ ਦਿਨ ਹੋ ਗਏ ਪੂਰੇ, ਮੇਰੀ ਕੰਪਲੇਂਟ ਬੰਦ ਲਿਫਾਫਾ ਐਸਐਸਪੀ ਸਾਹਿਬ ਰੱਖੀ ਬੈਠੇ ਅੰਦਰ। ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ? ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ mansa ਦੇ ਉੱਤੇ। ਮੇਰੇ ਵਰਗੇ ਜਿਹੜੇ ਸੱਠ ਸੱਠ ਸਾਲ ਦੇ ਦੋਨੇ ਅਸੀਂ ਬੱਚੇ ਬਾਅਦ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ ਹਾਂ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ। ਅਸੀਂ ਤੁਹਾਡੇ ਸਿਰ ਤੇ ਬੈਠੇ ਸੀ mansa ਪੁਲਿਸ, ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਅਸੀਂ। ਜੇ ਤੁਸੀਂ ਸਾਡਾ ਆਹ ਹਾਲ ਕਰੋਗੇ, ਮੈਨੂੰ ਨਹੀਂ ਉਮੀਦ ਸੀ ਇਸ ਗੱਲ ਦੀ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ, ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ, ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ? ਪੁਲਿਸ ਓਨਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ। ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ, ਐਦੂੰ ਵੱਡਾ ਖਾਕੀ ਚ ਗੁੰਡਾ ਤੁਸੀਂ ਨਹੀਂ ਵੇਖ ਸਕਦੇ। ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਹ ਸਟੈਪ ਦੇ ਵਿੱਚ ਲਾਉਣਾ ਪਿਆ ਵੀ ਡੀਆਈਜੀ ਸਾਹਿਬ ਆਏ ਆ, ਖਬਰਾਂ ਇਹ ਮੇਰੀ ਗੱਲ ਸੁਣ ਲੈਣ। ਮੈਂ ਅਫਸਰਾਂ ਤੋਂ ਉਮੀਦ ਕਰਦਾ ਵੀ ਤੁਸੀਂ ਮੇਰੇ ਮੈਨੂੰ ਦੱਸ ਕੇ ਜਾਓ, ਮੇਰੀ ਜੇ ਕੰਪਲੇਂਟ ਗਲਤ ਆ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ, ਤੇਰਾ ਕੁਛ ਨਹੀਂ ਬਣਦਾ, ਤੂੰ ਇਹਨੂੰ ਵਾਪਸ ਲੈ। ਕਿੱਥੇ ਜਾਵਾਂ? ਤੁਸੀਂ ਸਾਰੇ ਸਤਿਕਾਰਯੋਗ ਪ੍ਰੈਸ ਨੂੰ, ਮੈਂ ਜਾਵਾਂ ਕਿੱਥੇ, ਕਿਹਦੇ ਕੋਲੇ ਜਾਵਾਂ ਦੱਸੋ? ਡੀਜੀਪੀ ਤੋਂ ਮੈਂ ਚੱਲਿਆ ਹੋਇਆ। ਫਿਰ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲੇ ਨੂੰ ਜਨਤਕ ਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਮੇਰੀ ਕੰਪਲੇਂਟ ਜਨਤਕ ਕੀਤੀ ਜਾਂਦੀ ਹੈ। ਯਾਰ ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਸਾਨੂੰ ਊਂ ਫੜ ਕੇ ਬਾਹਰ ਕੱਢ ਦੋ ਕਿਸੇ ਤੇ, ਕਿਤੇ ਅਸੀਂ ਧੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਂਗੇ। ਯਾਰ ਇੰਨਾ ਧੱਕਾ ਕਾਹਤੋਂ ਕਰਦੇ ਹੋ? ਸੀਐਮ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤੂੰ ਕਹਿੰਦਾ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਕਰਦੇ ਹੋ ਤੁਸੀਂ, ਉਹ ਪ੍ਰਹਾਰ ਕਿੱਥੇ ਕਰਦੇ ਹੋ? ਪੀੜਤ ਤੁਹਾਡੇ ਮੂਹਰੇ ਹੱਥ ਬੰਨੀ ਜਾਂਦਾ ਛੇ ਮਹੀਨਿਆਂ ਤੋਂ। ਸੀਐਮ ਦਾ ਓਐਸਡੀ ਹੈ, ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ। ਕੀ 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 ਚੱਕਿਆ ਮੈਂ ਸੀਐਮ ਦਾ ਜਾਂ ਭਗਵੰਤ ਮਾਨ ਦਾ ਦੱਸੋ?
ਆਹ ਸਰਕਾਰ ਹੈ, ਡਰਾਮੇ ਕਰਦੀ ਹੈ। ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹ ਤੁਹਾਡੇ ਤਾਲੇ ਵਿੱਚ ਝੱਟਦੇ ਫਿਰਦੇ ਆ ਪੁਲਿਸ ਦੇ, ਵੀ ਇਹ ਸਾਡੀ ਜਾਇਜ਼ ਗੱਲ ਮੰਨ ਲਓ। ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਈਡੀ ਕੋਲੇ ਜਾਵਾਂ, ਸੀਬੀਆਈ ਕੋਲੇ ਜਾਵਾਂ, mansa ਪੁਲਿਸ ਕੋਲੇ ਜਾਵਾਂ? ਮੈਨੂੰ ਰਾਹ ਤਾਂ ਦੱਸੋ ਕੋਈ, ਮੈਂ ਜਾਵਾਂ ਕਿੱਥੇ? ਇੰਨਾ ਧੱਕਾ ਯਾਰ। ਅੱਜ ਛੇ ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ, ਪਰ ਮੇਰੀ ਮੇਰੀ ਕੰਪਲੇਂਟ ਨਹੀਂ ਕੱਢਦੇ। ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ? ਸਾਰਾ ਕੰਮ ਹੋਇਆ ਪਿਆ, ਸਾਰਾ ਕੰਮ ਹੋਇਆ ਪਿਆ। ਇੱਧਰ ਆ ਜਾ, ਉਰੇ ਆ ਜਾ, ਬੋਲਦੀ ਨਹੀਂ, ਉਰੇ ਆ ਜਾ। ਦੱਸੋ, ਤੁਹਾਡੇ ਕੋਲੇ ਕਿਸੇ ਕੋਲੇ ਅਧਿਕਾਰੀ ਕੋਲੇ, ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ? ਮੈਨੂੰ ਦਿਓ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ। ਅਸੀਂ ਅੱਜ ਅੱਕੇ ਹੋਏ ਆਏ ਆ। ਸਾਨੂੰ ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਆ ਅਸੀਂ। ਹਾਰਟ ਪੇਸ਼ੈਂਟ ਨੇ, ਪੰਜ ਸਟੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਸਾ- ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਹੋਇਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨੌਹਾਂ ਦੀ ਕਮਾਈ ਕਰ ਰਹੇ ਹੈ, ਉਹਨਾਂ ਨੂੰ ਇਹ ਇਗਨੋਰ ਕਰ ਰਹੀ ਹੈ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ, ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਟੱਪਦੇ ਆ। ਸਾਡੀ ਕਿਉਂ ਨਹੀਂ ਗੱਲ ਸੁਣਦੇ ਆ? ਤੁਹਾਨੂੰ ਗੱਲ ਤਾਂ ਦੱਸ ਦਿਓ।
ਅਸੀਂ ਸੱਠ ਸੱਠ ਸਾਲ ਦੇ ਹੋ ਗਏ, ਨਿੱਕਾ ਜਿਹਾ ਸਾਡਾ ਜਵਾਕ ਹੈ।
ਫਿਰ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ?
ਕਮਾਈ ਸਾਡੀ, ਜਵਾਕ ਪਹਿਲਾਂ ਸਾਡਾ ਸਰਕਾਰ ਨੇ ਮਰਵਾਤਾ, ਹੁਣ ਸਾਡੀ ਕਮਾਈ ਤੇ ਡਾਕਾ ਮਾਰਨਾ ਸੀ, ਜਵਾਕ ਨੂੰ ਕਿਵੇਂ ਪਾਲਾਂਗੇ?
ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ? ਮੈਨੂੰ ਦੱਸਿਓ।
ਅਸੀਂ ਤਾਂ ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਹੈ, ਅਸੀਂ ਤਾਂ ਤਾਂ ਤੁਹਾਡੇ ਕਰ- ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਗਏ ਜੀ, ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ। ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੇ ਨੌਂ ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ।
ਬਹਿ ਜਾ, ਥੱਲੇ ਬਹਿ ਜਾ। ਲੈ ਕੇ ਆਏ ਨਹੀਂ ਵੀਰ ਜੀ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ, ਭਕਾਈ ਮੈਂ ਕਰਦਾ। ਤੁਸੀਂ ਜਿਹੜਾ ਸਵਾਲ ਪੁੱਛਣਾ ਮੈਨੂੰ ਪੁੱਛੋ।
ਮਾਈਕ ਇੱਧਰ ਲਾਉਣੇ ਪੈਣਗੇ ਅੰਕਲ ਫਿਰ।
ਅਮਰੀਤ ਆਈਡੀ ਕਿੱਥੇ ਹੈ?
ਮੈਂ ਉਹ ਕੋਈ ਨਾ, ਉਹ ਬੈਠੀ ਮੈਂ ਕੋਲੇ।
ਕੰਪਲੇਂਟ ਲੈ ਕੇ ਆਏ ਹੋ, ਕੀ ਹੈਗੀ ਆ ਕੰਪਲੇਂਟ ਤੇ ਅੱਜ ਕਿਉਂ ਆਉਣਾ ਹੋਇਆ, ਕਿਉਂ ਬਹਿਣਾ ਪਿਆ ਧਰਨੇ ਤੇ?
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ mansa ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, ਛੇ ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ।
ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਸਰ, ਉਹ ਕੰਪਲੀਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ, ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟੀ- ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ। mansa ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਹੀ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਤੁਹਾਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ ਤੁਸੀਂ ਦਿੱਤੀ?
ਕੰਪਲੇਂਟ ਕੀ ਹੈ ਬਾਈ ਜੀ, ਮੈਂ- ਮੈਂ ਦੋ ਕੰਪਨੀਆਂ ਦੇ ਮਾਲਕ ਆ, ਮੀਆਂ ਬੀਬੀ ਅਸੀਂ, ਪੁੱਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ। ਸਾਨੂੰ ਦੋ ਸਾਲ ਤੋਂ ਹੋ ਗਏ, ਢਾਈ ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ, ਯਾਰ ਇੱਕ ਕਿਸੇ ਦੀ ਦਸ ਹਜ਼ਾਰ ਦੀ ਕੰਪਲੇਂਟ ਹੋਵੇ, ਪੁਲਿਸ ਚਾਰ ਸੌ ਵੀਹ ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ, ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਏ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪ- ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ ਬਾਰਾਂ ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ, ਸਮ ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ ਐਫ ਆਈ ਆਰ ਕਰਨ ਦੇ ਕਾਬਲ ਨਹੀਂ ਹੈਗੀ।
ਅੰਕਲ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ। ਮੈਂ ਕੱਢ ਦਿਓ, ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ, ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ।
ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ?
ਕੰਮ ਕੀਤਾ ਬਾਈ, ਸਾਨੂੰ ਖਤਮ ਕਰਨਾ ਚਾਹੁੰਦੇ ਆ। ਜਿਵੇਂ ਮੇਰੇ ਬੱਚੇ ਨੂੰ ਮਰਵਾਤਾ, ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇਜ ਤੱਕ ਦੇਤੀਆਂ ਦੋਸ਼ੀਆਂ ਦੀਆਂ। ਸਾਨੂੰ ਪਹਿਲਾਂ ਤਿੰਨ ਐਸਐਸਪੀ ਬਦਲ ਗਏ, ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ, ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ, ਆਹ ਫਾਈਲ ਤਿਆਰ ਹੈ। ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਹਾਂ, ਉਦੋਂ ਸਾਨੂੰ ਉਹ ਫਾਈਲ ਦਿਖਾ ਦਿੰਦੇ ਆ, ਉਹਨਾਂ 'ਚ ਖੱਟੇ ਖੱਟੇ ਫੀਤੇ ਜੇ ਪਾਏ ਹੋਏ ਨੇ, ਉਹ ਸਾਡੇ ਅੱਗੇ ਰੱਖ ਦਿੰਦੇ ਆ। ਉਹ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ। ਹੁਣ ਮੈਂ ਇਹਨੂੰ ਮੈਂ ਏਡੀਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ, ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫਾਲੋ ਅਪ ਲਊ, ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ, ਮੇਰਾ ਮੈਸੇਜ ਦੇਖ ਵੀ ਲੈਂਦੇ, ਚੁੱਪ ਹੈ।
ਕੀ ਇਹਦਾ
ਮੈਂ ਇਹਨੂੰ ਐ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ, ਮੈਂ ਤੁਹਾਡੇ ਤੋਂ ਮੰਗਦਾ ਕੀ ਆ? ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ ਦੋ ਦੋ ਰੁਪਏ ਕਮਾਉਣਾ ਕਿਤੋਂ, ਤੁਸੀਂ ਮੇ- ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ? ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਗੱਲ ਕਰਕੇ?
ਸਾਰੇ ਸਬੂਤ ਦੇਤੇ। ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾਬ ਬਣਦਾ, ਤੁਸੀਂ ਇਹਨਾਂ ਨੂੰ ਦੇ ਦਿਓ। ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਭਾਈ?
ਅੰਕਲ, ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ?
ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ, ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ, ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਫਿਰ ਕੀ ਕਿੱਥੇ ਉਮੀਦ ਰਹੀ ਆ?
ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ, ਫਰੌਤੀਆਂ ਲੈਂਦੇ ਆ ਨਾ ਯਾਰ, ਤਾਂ ਬਿਨਾਂ ਫਰੌਤੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ। ਇਹ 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 ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ?
ਅੰਕਲ, ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ? ਕਿੰਨੇ ਕਰੋੜ ਠੱਗੇ ਨੇ ਜੀ?
ਵੀ ਮੈਂ ਦੇਖੋ, ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ, ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ, ਭਾਵੇਂ ਉਹ ਦਸ ਰੁਪਈਏ ਨਹੀਂ ਯਾਰ, ਗੱਲ ਮੁੱਕਦੀ ਹੈ, ਭਾਵੇਂ
ਉਹ ਤਾਂ ਭਾਈ ਚਾਹੇ ਸਾਡੇ ਪੰਜ ਪੈਸੇ ਨੇ, ਚਾਹੇ ਪੰਜ ਹਜ਼ਾਰ ਹੈ।
ਕੀ ਕਹੋਗੇ ਕਿ ਇੱਕ ਐਡੇ ਵੱਡੇ ਸਟਾਰ ਦੇ ਮਾਂ-ਬਾਪ ਨੂੰ ਇੱਥੇ ਬੈਠਣਾ ਪੈ ਰਿਹਾ ਨੀਚੇ ਇਨਸਾਫ।
ਸੌ ਰੁਪਈਏ। ਬਦਕਿਸਮਤੀ ਹੈ ਬੇਟਾ ਸਾਡੀ, ਬਦਕਿਸਮਤੀ ਹੈ ਸਾਡੀ। ਅਸੀਂ ਸਭ ਕੁਝ ਖੋ ਵੀ ਲਿਆ, ਪਰ ਦੁੱਖ ਉਦੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ, ਪਰੰਤੂ ਪ੍ਰਸ਼ਾਸਨ ਕੀ ਕਰਦਾ? ਇਹ ਤਾਂ ਖੜ ਜਾਣ ਘੱਟੋ ਘੱਟ ਯਾਰ, ਇਹਨਾਂ ਦਾ ਕੀ ਮਾੜਾ ਕਰਦੇ ਆ ਯਾਰ ਅਸੀਂ?
ਅੰਕਲ ਜੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਅ, ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਹੈ ਸਾਨੂੰ ਹੱਲ ਕਰੋ।
ਤੁਸੀਂ ਗੈਂਗਸਟਰ ਕਿਹਨੂੰ ਮੰਨਦੇ ਹੋ? ਫਰੌਤੀਆਂ ਲੈਣ ਵਾਲਿਆਂ ਨੂੰ ਮੰਨਦੇ ਹੋ?
ਬਿਲਕੁਲ।
ਉਹ ਤਾਂ ਪੰਜ ਲੱਖ, ਦਸ ਲੱਖ, ਵੀਹ ਲੱਖ ਮੰਗਦੇ ਹੋਣਗੇ। ਆਹ ਕੌਣ ਨੇ ਦੱਸੋ?
ਨਾਲੇ ਗੈਂਗਸਟਰ ਤਾਂ ਅਸਲੀ ਗੈਂਗਸਟਰ ਤਾਂ ਉਹਨਾਂ ਦੇ ਕੋਲੇ ਨੇ, ਜੇਲ੍ਹਾਂ 'ਚ ਬੈਠੇ ਨੇ ਉਹ ਤਾਂ।
ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਵ ਕਰੀ ਬੈਠੇ ਹੈ? ਕੁਛ ਬੀਜੇਪੀ ਵਾਲਿਆਂ ਨੇ ਕਰ ਲਏ, ਕੁਛ ਝਾੜੂ ਵਾਲਿਆਂ ਨੇ ਕਰ ਲਏ। ਇਹਨਾਂ ਨੂੰ ਕੀ ਕਹੋਗੇ?
ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ ਮਿਲਣ ਸੀ?
ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ। ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ, ਮਾਨਯੋਗ ਡੀਆਈਜੀ ਸਾਹਿਬ ਨੂੰ, ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਿਫਾਫਾ ਕਿਉਂ ਨਹੀਂ ਖੁੱਲਦਾ? ਆਹ ਚੀਜ਼ ਪੁੱਛਣੀ ਚਾਹੁੰਦਾ ਮੈਂ ਉਹਨਾਂ ਨੂੰ,
ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਬੁਲਾਉਣਾ?
ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ, ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ, ਉਦੋਂ ਦਾ ਇੱਥੇ ਤੁਰਿਆ ਫਿਰਦਾ। ਮੇਰੀ ਯਾਰ ਤੁਸੀਂ ਐਂ ਕਰਦੇ ਕਿਉਂ ਐ? ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ, ਕੇਵਲ ਸ਼ੂਟਰ ਤੁਹਾਡੇ ਕੋਲੇ ਨੇ, ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ। ਕੀ ਪਤਾ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਅਸੀਂ ਕੀ ਮਾੜਾ ਕੀਤਾ ਯਾਰ mansa ਪੁਲਿਸ ਦਾ।
ਅੰਕਲ
ਸਵਾ ਪੰਜ ਵਜੇ ਮੇਰੇ ਪੁੱਤ ਤੇ ਕਤਲ ਹੁੰਦਾ, ਸਾਢੇ ਸੱਤ ਤੱਕ mansa ਪੁਲਿਸ ਨੇ ਨਾਕਾ ਨਹੀਂ ਲਾਇਆ। ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਕੇ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ, ਬਲੈਰੋ ਗੱਡੀ ਦੇ ਤਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ। ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ, ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ, ਇੱਥੇ ਗੈਂਗਸਟਰ ਬੈਠੇ ਆ। ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ। ਯਾਰ ਆਹੀ ਦਾ ਵਤੀਰਾ ਹੈ। ਕਿਹੜੇ ਗੈਂਗਸਟਰ ਫੜੋਗੇ ਤੁਸੀਂ? ਉਹ ਡਰਾਮੇ ਕਰੀ ਜਾਂਦੇ ਹੋ, ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ। ਗੈਂਗਸਟਰ ਬਣ ਦਾ ਮੂੰਹ ਵੀ ਨਹੀਂ ਕਰਦੇ ਤੁਸੀਂ।
ਅੰਕਲ, ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ, ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਹੌਸਲਾ ਦਿੱਤਾ ਗਿਆ ਸੀ। ਲੱਗਦਾ ਵੀ ਉਹ ਪੂਰ ਚੜ੍ਹਦੇ ਆ ਜਾਂ ਕੱਲੀਆਂ ਗੱਲਾਂ ਹੁੰਦੀਆਂ?
ਨਾ ਨਾ ਜੀ, ਇਹ ਸਰਕਾਰ ਤੋਂ ਪਹਿਲਾਂ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ, ਬਿਲਕੁਲ। ਮੈਂ ਤਾਂ ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀ ਵੀ ਨਹੀਂ ਕਰਦਾ ਬਾਈ ਜੀ। ਚਾਰ ਸਾਲ ਹੋ ਗਏ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਕੋਈ ਫਾਇਦਾ ਨਹੀਂ।
ਹੁਣ ਕੀ ਲੱਗਦਾ, ਬੈਠਣ ਨਾਲ ਕੋਈ ਹੱਲ ਹੁੰਦਾ ਹੈ?
ਬਾ ਬਾਈ ਹੋਵੇ ਨਾ ਹੋਵੇ ਯਾਰ, ਅਸੀਂ
ਕਿੰਨਾ ਟਾਈਮ
ਕਿੰਨਾ ਟਾਈਮ
ਅਸੀਂ
ਬੈਠੋਗੇ ਇੱਥੇ?
ਬੈਠੋਗੇ?
ਐਫ ਆਈ ਆਰ ਲੈ ਕੇ ਜਾਣੀ ਹੈ,
ਕਿੰਨਾ ਟਾਈਮ ਬੈਠੋਗੇ ਇੱਥੇ?
ਰੱਬ ਜਾਣਦਾ।